ਲਓ ਬਾਈ, ਅੱਜ ਠੰਡ ਬਹੁਤ ਆ। ਤਕਰੀਬਨ ਟੈਂਪਰੇਚਰ ਆ ਜਿਹੜਾ 12-12 ਡਿਗਰੀ ਲੱਗਦਾ ਮੈਨੂੰ। ਕੱਲ੍ਹ ਪਕੌੜੇ ਗਰਮ ਕਰੇ ਸੀ। ਠੰਡ 'ਚ ਔਖਾ ਹੀ ਹੋ ਜਾਂਦਾ। ਆਹ ਫਰਾਈ ਫਿੰਗਰ ਵੀ ਗਰਮ ਕਰ ਲੈਂਦੇ ਹਾਂ ਦੋ। ਠੰਡ ਹੈ ਹੀ ਬਹੁਤ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਇਹਦਾ ਸਿਸਟਮ ਸਾਰਿਆਂ ਨਾਲੋਂ ਵਧੀਆ, ਥੋੜ੍ਹਾ ਕੁ ਟਾਈਮ ਲੱਗਦਾ ਬਸ, ਚੀਜ਼ ਨੂੰ ਗਰਮ ਕਰ ਦਿੰਦਾ ਪੂਰੀ ਤਰ੍ਹਾਂ। ਤੁਹਾਨੂੰ ਦਿਖਾਉਂਦਾ, ਕ੍ਰਿਸਪੀ ਕਰ ਦੇਣਾ ਇਹਨੇ ਪੂਰਾ। ਲੈ ਵੀ ਇੱਕ ਸਿਗਨਲ ਰਹਿ ਗਿਆ। ਤੁਸੀਂ ਦੇਖ ਸਕਦੇ ਹੋ ਪੂਰਾ। ਥੋੜ੍ਹਾ ਜਿਹਾ ਇਹਦੇ 'ਤੇ ਮਸਾਲਾ ਪਾ ਲੈਂਦੇ ਆਪਾਂ। ਉਹ ਬਣ ਕੇ ਤਿਆਰ ਆ।